babushahi ਦੇਖ ਰਹੇ ਹੋ ਤੁਸੀਂ। Chandigarh University ਘੜੂਆਂ ਵੱਲੋਂ Q S World Ranking ਜਿਹੜੀਆਂ ਹੁੰਦੀਆਂ ਨੇ ਯੂਨੀਵਰਸਿਟੀ ਦੀਆਂ, ਉਹਦੇ ਵਿੱਚ ਫੇਰ ਇਸ ਸਾਲ ਅ, ਜਿਹੜੀ ਹੈ ਮੱਲ ਮਾਰੀ ਗਈ ਹੈ। ਲਗਾਤਾਰ ਇੰਪਰੂਵਮੈਂਟ ਕਰਦੀ ਨਜ਼ਰ ਆ ਰਹੀ Chandigarh University ਤੇ ਅ, ਵੀਹ ਸੌ ਛੱਬੀ ਦੀ ਜਿਹੜੀ Q S World Rankings ਹੈ, ਉਹਦੇ ਵਿੱਚ ਪੰਜ ਸੌ ਪਚੱਤਰ ਜਿਹੜਾ ਰੈਂਕ ਆਇਆ Chandigarh University ਦਾ। ਤੇ ਅ, ਯੂਨੀਵਰਸਿਟੀ ਵੱਲੋਂ ਦਾਅਵਾ ਕੀਤਾ ਗਿਆ ਕਿ ਟੌਪ ਵਰਲਡ ਦੀਆਂ ਜਿਹੜੀਆਂ ਦੋ ਪਰਸੈਂਟ ਯੂਨੀਵਰਸਿਟੀਜ਼ ਨੇ, ਉਹਨਾਂ 'ਚ ਆਪਣੀ ਜਗ੍ਹਾ ਬਣਾਉਣ 'ਚ ਅ, ਕਾਮਯਾਬ ਹੋਈ ਹੈ। ਤੇ ਅ, ਸਤਨਾਮ ਸਿੰਘ ਸੰਧੂ ਜਿਹੜੇ ਚਾਂਸਲਰ ਨੇ Chandigarh University ਦੇ ਤੇ ਰਾਜ ਸਭਾ ਦੇ ਐਮਪੀ ਵੀ ਨੇ, ਅ, ਉਹ ਕਿਸ ਤਰ੍ਹਾਂ ਦੇ ਨਾਲ ਇਸ ਪ੍ਰਾਪਤੀ ਨੂੰ ਅ, ਦੇਖ ਰਹੇ ਨੇ ਤੇ ਕਿਸ ਤਰ੍ਹਾਂ ਦੇ ਨਾਲ ਯੂਨੀਵਰਸਿਟੀ ਦੇ ਸਟੂਡੈਂਟਸ ਤੇ ਫੈਕਲਟੀ ਮੈਂਬਰਸ ਇਸ ਪ੍ਰਾਪਤੀ ਨੂੰ ਸੈਲੀਬ੍ਰੇਟ ਕਰ ਰਹੇ ਨੇ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਸਰ, ਜਿਹੜੀ Chandigarh University ਦੀ ਅਚੀਵਮੈਂਟ ਹੋਈ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਦੀ ਅਚੀਵਮੈਂਟ ਬਾਰੇ ਗੱਲ ਕਰਨਾ ਚਾਹੂੰਗਾ। ਵਰਲਡ ਰੈਂਕਿੰਗ ਅਨਾਉਂਸ ਹੋਈਆਂ ਨੇ ਅੱਜ ਔਰ ਵਰਲਡ ਰੈਂਕਿੰਗ ਦੇ ਵਿੱਚ ਜਿਹੜਾ ਭਾਰਤ ਦਾ ਰੁਤਬਾ ਇੱਕ ਵਾਰ ਫੇਰ ਵਧਿਆ ਔਰ ਭਾਰਤ ਦੀਆਂ ਚੁਰੰਜਾ, ਚੁਰੰਜਾ ਇੰਸਟੀਟਿਊਸ਼ਨ ਜਿਹੜੀਆਂ ਵਰਲਡ ਰੈਂਕਿੰਗ ਦੇ ਵਿੱਚ ਉਹਨਾਂ ਨੇ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ ਔਰ ਜਿਹੜੀਆਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਿਆਰਾਂ ਸੀ, ਗਿਆਰਾਂ ਤੋਂ ਵੱਧ ਕੇ ਅਸੀਂ ਚੁਰੰਜਾ ਤੇ ਪਹੁੰਚ ਗਏ, ਚੁਰੰਜਾ ਤੇ ਪਹੁੰਚ ਗਏ। ਔਰ ਚੁਰੰਜਾ ਯੂਨੀਵਰਸਿਟੀਆਂ ਵਰਲਡ ਰੈਂਕਿੰਗ ਵਿੱਚ ਆਉਣ ਦੇ ਨਾਲ ਭਾਰਤ ਦੁਨੀਆ ਦੀ ਚੌਥੀ ਵੱਡੀ ਪਾਰਟੀਸਪੇਟਿਵ ਕੰਟਰੀ ਬਣ ਗਿਆ, ਦੇਸ਼ ਬਣ ਗਿਆ ਵਰਲਡ ਰੈਂਕਿੰਗ ਦੇ ਵਿੱਚ। ਕੁਆਲਿਟੀ ਐਜੂਕੇਸ਼ਨ ਦੇ ਵਿੱਚ ਭਾਰਤ ਅੱਗੇ ਵਧਿਆ। ਔਰ ਜਦੋਂ ਭਾਰਤ ਚੁਰੰਜਾ ਇੰਸਟੀਟਿਊਸ਼ਨ ਦੇ ਨਾਲ ਵਰਲਡ ਰੈਂਕਿੰਗ ਦੇ ਵਿੱਚ ਪਹੁੰਚਿਆ ਤਾਂ ਉਸਨੇ ਜਰਮਨੀ ਤੇ ਜਾਪਾਨ, ਜਰਮਨੀ ਦਾ ਰੈਂਕ ਜਿਹੜਾ ਉਹ ਜਰਮਨੀ ਦੀਆਂ ਯੂਨੀਵਰਸਿਟੀਜ਼ ਨੇ ਉਹ ਅਠਤਾਲੀ ਨੇ ਔਰ ਜਾਪਾਨ ਦੀਆਂ ਸੰਤਾਲੀ ਹੈ, ਕਿ ਇਹ ਦੋ ਵਿਕਸਿਤ ਦੇਸ਼ ਵੀ ਸਾਡੇ ਤੋਂ ਇਸ ਮਾਮਲੇ ਵਿੱਚ ਪਿੱਛੇ ਹੋ ਗਏ ਹੈ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦਾ ਵਿਜ਼ਨ ਸੀਗਾ, ਜਿਨ੍ਹਾਂ ਨੇ ਪਿਛਲੇ ਦਸ ਗਿਆਰਾਂ ਸਾਲਾਂ ਦੇ ਵਿੱਚ ਭਾਰਤ ਦੇ ਐਜੂਕੇਸ਼ਨ ਸਿਸਟਮ ਨੂੰ ਟਰਾਂਸਫਾਰਮ ਕੀਤਾ, ਵੱਡੇ ਰਿਫਾਰਮ ਲੈ ਕੇ ਆਏ, ਨਿਊ ਐਜੂਕੇਸ਼ਨ ਪਾਲਿਸੀ ਆਈ, ਜਿਸ ਦੀ ਵਜ੍ਹਾ ਕਰਕੇ ਅੱਜ ਜਿਹੜੀ ਭਾਰਤ ਦੀਆਂ ਸੰਸਥਾਵਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਗਲੋਬਲ ਰੈਂਕਿੰਗ ਦੇ ਵਿੱਚ ਤੁਹਾਡੇ ਸਾਹਮਣੇ ਆਈ ਹੈ ਕਿ ਅਸੀਂ ਵਿਕਸਿਤ ਦੇਸ਼ਾਂ ਨੂੰ ਵੀ ਪਛਾੜ ਕੇ ਅੱਗੇ ਪਹੁੰਚੇ ਹਾਂ। ਔਰ ਇਸ ਦੇ ਨਾਲ ਹੀ ਜਿਹੜੀ ਭਾਰਤ ਸਰਕਾਰ ਵੱਲੋਂ ਰਿਸਰਚ ਇਨੋਵੇਸ਼ਨ ਵਾਸਤੇ ਫੰਡਿੰਗ ਦਿੱਤੀ ਗਈ ਸੀ, ਉਸ ਦੇ ਨਾਲ ਸਾਡਾ ਰਿਸਰਚ ਇੰਡੈਕਸ ਵੀ ਜਿਹੜਾ ਇੰਪਰੂਵ ਹੋਇਆ।
ਔਰ ਭਾਰਤ ਦੀਆਂ ਸੰਸਥਾਵਾਂ ਨੇ ਦੁਨੀਆ ਦੇ academic reputation, employer reputation, quality research ਦੇ ਵਿੱਚ ਵੀ ਬਹੁਤ ਗਰੋਥ ਲਈ ਹੈ। ਔਰ ਮੈਂ ਇਸ ਦੇ ਨਾਲ ਹੀ Chandigarh University, ਕਿਉਂਕਿ ਦੁਨੀਆ ਦੀ ਯੰਗੈਸਟ ਯੂਨੀਵਰਸਿਟੀ, ਦੁਨੀਆ ਦੀ ਸਭ ਤੋਂ ਘੱਟ ਉਮਰ ਦੀ ਯੂਨੀਵਰਸਿਟੀ ਬਣੀ ਹੈ, ਜਿਸ ਨੇ ਪੰਜ ਸੌ ਪਝੱਤਰਵਾਂ ਰੈਂਕ ਜਿਹੜਾ ਹੈ, ਪੰਜ ਸੌ ਪਝੱਤਰਵਾਂ ਰੈਂਕ ਹਾਸਲ ਕੀਤਾ ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਵੱਲੋਂ। ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਵਿੱਚੋਂ Chandigarh University ਪੰਜ ਸੌ ਪਝੱਤਰਵਾਂ ਰੈਂਕ ਲੈ ਕੇ ਵਿਸ਼ਵ ਦੀਆਂ ਟੌਪ ਦੋ ਪਰਸੈਂਟ, ਚੋਟੀ ਦੀਆਂ ਦੋ ਪਰਸੈਂਟ ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ। ਔਰ ਮੈਂ ਇਸ ਵਾਸਤੇ ਪੂਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਪੰਜਾਬ ਦੀ ਧਰਤੀ ਤੇ Chandigarh University ਸਥਾਪਿਤ ਹੋਈ ਨੂੰ ਬਹੁਤ ਲੰਬਾ ਸਮਾਂ ਨਹੀਂ ਹੋਇਆ, ਦੋ ਹਜ਼ਾਰ ਬਾਰਾਂ ਵਿੱਚ ਯੂਨੀਵਰਸਿਟੀ ਬਣੀ ਸੀ, ਅੱਜ ਵਿਸ਼ਵ ਦੀਆਂ ਟੌਪ ਦੋ ਪਰਸੈਂਟ ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ। ਔਰ ਮੈਂ ਇਸ ਵਾਸਤੇ ਜੋ ਸਹਿਯੋਗ ਮਿਲਿਆ ਪਿਛਲੇ ਸਾਲਾਂ ਦੌਰਾਨ ਸਾਨੂੰ, ਉਸ ਦੇ ਵਾਸਤੇ ਪੂਰੇ ਪੰਜਾਬ ਵਾਸੀਆਂ ਦਾ, ਆਪ ਸਭ ਦਾ ਧੰਨਵਾਦ ਵੀ ਕਰਨਾ ਚਾਹੁੰਦਾ। ਔਰ ਮੈਂ Chandigarh University ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਚਾਹੁੰਦਾ, ਧੰਨਵਾਦ ਵੀ ਦੇਣਾ ਚਾਹੁੰਦਾ, ਜਿਨ੍ਹਾਂ ਦੀਆਂ ਸਖਤ ਮਿਹਨਤ ਸਦਕਾ, ਜਿਨ੍ਹਾਂ ਦੀਆਂ ਐਫਰਟਸ ਦੇ ਸਦਕਾ, ਕਿਉਂਕਿ ਉਹਨਾਂ ਦੀ ਕੁਆਲਿਟੀ ਰਿਸਰਚ, ਉਹਨਾਂ ਦੀ ਇੰਪਲੋਇਰ ਰੈਪੂਟੇਸ਼ਨ ਦੇ ਸਦਕਾ ਅੱਜ ਤੁਸੀਂ ਦੇਖਿਆ ਹੋਊਗਾ ਕਿ Chandigarh University ਦੇ ਐਲਮਨਾਈ ਵੀ ਇੱਥੇ ਪਹੁੰਚੇ ਆ, ਜਿਹੜੇ ਵਿਦਿਆਰਥੀ ਇੱਥੋਂ ਪੜ੍ਹ ਕੇ ਵੱਖ-ਵੱਖ ਕੰਪਨੀਆਂ ਵਿੱਚ ਪਹੁੰਚੇ ਆ। ਤੇ ਵਰਲਡ ਰੈਂਕਿੰਗ ਦੇ ਵਿੱਚ ਬਹੁਤ ਸਾਰੀ VOTING ਹੁੰਦੀ ਹੈ, ਬਹੁਤ ਸਾਰੇ ਜਿਹੜੇ ਗਲੋਬਲ ਲੈਵਲ ਦੇ ਜਿਹੜੇ ਟੌਪ ਪ੍ਰੋਫੈਸਰ ਹੈ, ਟੌਪ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਹੈ, ਟੌਪ ਕੰਪਨੀਜ਼ ਨੇ, ਉਹ ਆਪਣਾ ਓਪੀਨੀਅਨ ਦਿੰਦੀਆਂ, ਉਸ ਤੋਂ ਬਾਅਦ ਜਾ ਕੇ ਯੂਨੀਵਰਸਿਟੀਆਂ ਨੂੰ ਰੈਂਕਿੰਗ ਹਾਸਲ ਆਉਂਦੀ। ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ।
ਸਰ, ਇੱਕ ਆਮ ਸਧਾਰਨ ਘਰ ਚੋਂ ਉੱਠ ਕੇ ਬੋਰੀ ਲੈ ਕੇ ਸਕੂਲ ਜਦੋਂ ਜਾਂਦੇ ਸੀ ਤੇ ਉੱਥੋਂ ਇੱਕ ਵੱਡੀ ਯੂਨੀਵਰਸਿਟੀ ਅ, ਖੜ੍ਹੀ ਕਰਨ ਦਾ ਸਫ਼ਰ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਤੇ ਅ, ਤੁ- ਕਿੰਨੇ ਕੁ ਤੁਸੀਂ ਲੋਕਾਂ ਨੂੰ ਇਸ ਵੇਲੇ ਮੋਟੀਵੇਟ ਜਿਹੜੇ ਉਹ ਕਰ ਰਹੇ ਹੋ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਿਹੜੀ ਗੱਲ ਤੁਸੀਂ ਪੁੱਛੀ ਹੈ ਉਹ ਤਾਂ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਸੰਭਵ ਨਹੀਂ ਹੋ ਸਕਦੀ। ਐਸੀ ਕੋਈ ਸੋਚ ਵੀ ਨਹੀਂ ਸੀਗੀ ਕਿ ਇੱਥੇ ਤੱਕ ਪਹੁੰਚਾਂਗੇ, ਲੇਕਿਨ ਜਦੋਂ Chandigarh University ਸਥਾਪਿਤ ਕੀਤੀ ਸੀ, ਉਸ ਵੇਲੇ ਇਹ ਜ਼ਰੂਰ ਇੱਕ ਮਿਸ਼ਨ ਸੀ, ਇੱਕ ਵਿਜ਼ਨ ਲੈ ਕੇ ਚੱਲੇ ਸੀ ਕਿ ਅਸੀਂ ਇੱਕ ਵਰਲਡ ਕਲਾਸ ਯੂਨੀਵਰਸਿਟੀ ਜਿਹੜੀ ਆ ਉਹ ਬਣਾਉਣੀ ਹੈ। ਇਸੇ ਕਰਕੇ ਇਸ ਦਾ ਨਾਮ Chandigarh University ਰੱਖਿਆ ਸੀ, ਕਿਉਂਕਿ ਵਰਲਡ ਦੀਆਂ ਬੈਸਟ ਟੌਪ ਯੂਨੀਵਰਸਿਟੀ ਸਿਟੀਜ਼ ਦੇ ਨਾਮ ਤੇ ਆ, ਸ਼ਹਿਰਾਂ ਦੇ ਨਾਮ ਤੇ ਦੁਨੀਆ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ। ਔਰ ਜਦੋਂ ਅਸੀਂ Chandigarh University ਦਾ ਨਾਮ ਚੰਡੀਗੜ੍ਹ ਰੱਖਿਆ ਸੀ, ਉਸ ਵੇਲੇ ਜਿਹੜਾ ਰਿਵਾਜ ਸੀਗਾ ਜਾਂ ਟ੍ਰੈਂਡ ਸੀ ਪੂਰੇ ਦੇਸ਼ ਦੇ ਵਿੱਚ, ਉਹ ਅਲੱਗ-ਅਲੱਗ ਨਾਵਾਂ ਤੇ, ਪਰਿਵਾਰ ਦੇ ਨਾਵਾਂ ਤੇ, ਧਰਮ ਦੇ ਨਾਵਾਂ ਤੇ ਜਾਂ ਲੋਕਾਂ ਨੇ ਆਪਣੇ ਪ੍ਰਾਈਵੇਟ ਸੈਕਟਰ ਦੀ ਸੋਚ ਦੇ ਮੁਤਾਬਕ ਰੱਖਿਆ। ਲੇਕਿਨ ਅਸੀਂ ਫੈਸਲਾ ਕੀਤਾ ਕਿ ਅਸੀਂ ਵਰਲਡ ਕਲਾਸ ਯੂਨੀਵਰਸਿਟੀ ਅਗਰ ਬਣਾਉਣੀ ਹੈ ਤੇ ਇਸ ਦਾ ਨਾਮ ਵੀ ਜਿਹੜਾ ਉਹਨਾਂ ਯੂਨੀਵਰਸਿਟੀਆਂ ਦੀ ਤਰਜ਼ ਤੇ ਚੰਡੀਗੜ੍ਹ ਦੇ ਨਾਮ ਤੇ ਰੱਖਿਆ। ਔਰ ਅਸੀਂ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਦਾ ਨਾਮ ਜਿਹੜਾ ਦੁਨੀਆ ਵਿੱਚ ਲੈ ਕੇ ਜਾਈਏ। ਔਰ ਅੱਜ ਤੁਹਾਡੇ ਸਾਹਮਣੇ ਹੈ ਕਿ ਵਰਲਡ ਦੀ ਜਦੋਂ ਲਿਸਟ ਪਬਲਿਸ਼ ਹੋਈ ਹੈ, ਉਸ ਦੇ ਵਿੱਚ Chandigarh University ਤੇ ਚੰਡੀਗੜ੍ਹ ਸ਼ਹਿਰ ਦਾ ਨਾਮ, ਪੰਜਾਬ ਦਾ ਨਾਮ ਜਿਹੜਾ ਉਹ ਉੱਚਾ ਹੋਇਆ ਹੈ। ਔਰ ਉਸ ਵਾਸਤੇ ਮੈਂ ਸਾਰਿਆਂ ਦਾ ਫਿਰ ਧੰਨਵਾਦ ਕਰਨਾ ਚਾਹੁੰਦਾ।
ਕਿੰਨੀਆਂ ਕੁ ਔਂਕੜਾਂ ਆਈਆਂ ਇਸ ਰੈਂਕ ਤੱਕ?
ਦੇਖੋ, ਜਿਹੜੀ ਰੈਂਕਿੰਗ ਹੈ ਨਾ ਜੀ, ਇਹ ਹਰ ਸਾਲ ਹੀ ਚੈਲੰਜ ਹੈ, ਕਿਉਂਕਿ ਤੁਸੀਂ ਰਿਲੇਟਿਵਲੀ ਗਰੋ ਕਰਦੇ ਹੋ, ਤੁਸੀਂ ਕੰਪੀਟ ਕਰਦੇ ਹੋ। ਕੰਪੀਟੀਸ਼ਨ ਦੇ ਵਿੱਚ ਹਰ ਯੂਨੀਵਰਸਿਟੀ ਜਿਹੜੀ ਆ, ਮੈਂ ਦੱਸਿਆ ਕਿ ਅਠਾਈ ਹਜ਼ਾਰ ਪੰਜ ਸੌ ਯੂਨੀਵਰਸਿਟੀਆਂ ਜਿਸ ਦੀ ਜਾਣਕਾਰੀ ਮੈਨੂੰ ਹੈ, ਔਰ ਇੰਨੇ ਵੱਡੇ ਨੰਬਰ ਦੇ ਵਿੱਚ ਹਰ ਯੂਨੀਵਰਸਿਟੀ ਜਿਹੜੀ ਇੱਕ ਵਿਜ਼ਨ ਲੈ ਕੇ ਚੱਲਦੀ ਆ, ਉਹ ਕੋਸ਼ਿਸ਼ ਕਰਦੀ ਹੈ ਕਿ ਉਹ ਵਰਲਡ ਰੈਂਕਿੰਗ ਦੇ ਵਿੱਚ ਸ਼ਾਮਲ ਹੋਵੇ, ਉਹ ਪੋਜੀਸ਼ਨ ਹੋਵੇ। ਔਰ ਲੇਕਿਨ ਉਹਨਾਂ ਦੇ ਵਿੱਚੋਂ ਕੰਪੀਟ ਕਰਕੇ ਅੱਗੇ ਨਿਕਲਣਾ, ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪਾਲਿਸੀ ਹੈਗੀਆਂ ਨੇ, ਐਜੂਕੇਸ਼ਨ ਪਾਲਿਸੀਜ਼ ਹੈਗੀਆਂ, ਲੇਕਿਨ ਮੈਂ ਸਮਝਦਾ ਕਿ ਸਾਡੇ ਦੇਸ਼ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਆਉਣ ਤੋਂ ਬਾਅਦ ਸਾਡੇ ਵਾਸਤੇ ਇੱਕ ਜਿਹੜਾ ਅਸਮਾਨ ਖੁੱਲ੍ਹਿਆ, ਸਾਡੇ ਵਾਸਤੇ ਉੱਪਰ ਉੱਚੇ ਉੱਡਣ ਦੀ ਜਿਹੜੀ ਇੱਕ ਪ੍ਰੋਵੀਜ਼ਨ ਹੋਈ ਹੈ, ਔਰ ਜਿਸ ਕਰਕੇ ਅਸੀਂ ਇਹ ਪੋਜੀਸ਼ਨ ਜਿਹੜੀ ਆ ਉਹ ਹਾਸਲ ਕਰ ਪਏ ਹਾਂ।